ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੱਡਾ ਭਰਾ ਹੈ punjab ਸਾਡਾ, ਉੱਨੀ ਸੌ ਛਿਆਹਠ ਵਿੱਚ ਵੱਖ ਹੋ ਗਏ, ਪਰ ਕੁਝ ਹਾਲਾਤ ਇਹੋ ਜਿਹੇ ਪੈਦਾ ਹੋ ਗਏ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸੱਤਾ ਪਾਰਟੀ ਜਿਹੜੀ ਅਕਾਲੀ ਦਲ ਤੇ ਹੁਣ ਤੱਕ ਸੱਤਾ ਰਹੀ, ਉਹਨਾਂ ਦੀ ਬਦੌਲਤ ਵਿੱਚ ਹਰਿਆਣਾ ਨੂੰ ਵੱਖਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੜਾਈ ਲੜ ਕੇ ਆਪਣੀ ਵੱਖਰੀ ਕਮੇਟੀ ਬਣਵਾਉਣੀ ਪਈ। ਹੁਣ ਵੱਖਰੀ ਕਮੇਟੀ ਤਾਂ ਬਣ ਗਈ, ਪਰ ਹਰਿਆਣੇ ਦੀਆਂ ਸੰਗਤਾਂ ਦਾ ਮੋਹ ਪਿਆਰ ਆਪਣਾ ਉਸੇ ਤਰ੍ਹਾਂ ਹੀ punjab ਨਾਲ ਬਣਿਆ ਹੋਇਆ ਹੈ, ਕਿਉਂਕਿ ਹਮੇਸ਼ਾ ਹੀ ਅਹਾਂ punjab ਨੂੰ ਆਪਣਾ ਵੱਡਾ ਭਰਾ ਮੰਨਿਆ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਾਵੇਂ ਹਰਿਆਣਾ ਕਮੇਟੀ ਵੱਖਰੀ ਹੋ ਚੁੱਕੀ ਹੈ, ਦਿੱਲੀ ਕਮੇਟੀ ਵੱਖਰੀ ਹੋ ਚੁੱਕੀ ਹੈ, ਪਰ ਅੱਜ ਤੱਕ ਮੇਰਾ ਮੰਨਣਾ ਹੈ ਕਿ ਮੈਂ ਸ਼ੁਰੂ ਤੋਂ ਲੈ ਕੇ ਭਾਵੇਂ ਲੜਾਈ ਲੜੀ, ਵੀਹ ਸਾਲ ਲੜੀ, ਮੈਂ ਇਹ ਕਹਿੰਦਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਪਾਰਲੀਮੈਂਟ ਸੰਸਥਾ ਹੈ ਵਰਲਡ ਦੇ ਵਿੱਚ, ਤੇ ਫੈਡਰਲ ਸਿਸਟਮ ਦੇ ਵਿੱਚ ਇਹ ਹੁੰਦਾ ਹੈ ਕਿ ਜਿੱਥੇ ਇੱਕ ਪਾਰਲੀਮੈਂਟ ਹੋਵੇ ਉੱਥੇ ਸਟੇਟ ਬੋਡੀਆਂ ਵੀ ਬਣਨੀਆਂ ਫੈਡਰਲ ਸਿਸਟਮ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਨੇ। ਤੇ ਫੈਡਰਲ ਸਿਸਟਮ ਦੀ ਮੰਗ ਕਰਕੇ ਹੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਵੇਂ ਦਿੱਲੀ ਇੱਕ ਸਟੇਟ ਬੋਡੀ ਹੈ, ਉਸੇ ਤਰ੍ਹਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਇੱਕ ਸਟੇਟ ਬੋਡੀ ਹੈ, ਤੇ ਸਾਡੀ ਸਿੱਖ ਪਾਰਲੀਮੈਂਟ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਪਰ ਦੁੱਖ ਉਦੋਂ ਹਰਿਆਣੇ ਦੀਆਂ ਸੰਗਤਾਂ ਨੂੰ ਇੱਥੇ ਪਹੁੰਚਦਾ ਹੈ ਕਿ ਜਦੋਂ ਨਤਮਸਤਕ ਹੋਣ ਵਾਸਤੇ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਆਉਂਦੇ ਨੇ, ਤੇ ਵਿਸ਼ੇਸ਼ ਕਰਕੇ ਹਰਿਆਣਾ ਦੀਆਂ ਸਿੱਖ ਸੰਗਤਾਂ ਨੂੰ ਇਸ ਕਰਕੇ ਕਮਰੇ ਨਹੀਂ ਦਿੱਤੇ ਜਾਂਦੇ, ਬੇਇੱਜ਼ਤ ਕੀਤਾ ਜਾਂਦਾ ਹੈ ਕਿ ਤੁਸੀਂ ਤਾਂ ਹੁਣ ਵੱਖਰੀ ਕਮੇਟੀ ਮੰਗ ਲਈ ਏ ਤੇ ਹੁਣ ਤੁਹਾਨੂੰ ਅਸੀਂ ਕਮਰੇ ਕਿਉਂ ਦਈਏ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਕੋਲੋਂ ਕਿ ਹਰਿਮੰਦਰ ਸਾਹਿਬ ਹੋਰ ਵੀ ਕਿਤੇ ਹੈ ਦੁਨੀਆ ਦੇ ਵਿੱਚ, ਅਕਾਲ ਤਖਤ ਸਾਹਿਬ ਹੋਰ ਵੀ ਕਿਤੇ ਦੁਨੀਆ ਦੇ ਵਿੱਚ ਹੈ? ਨਾ ਹਰਿਮੰਦਰ ਸਾਹਿਬ ਵੱਖ ਹੋ ਸਕਦਾ ਹੈ, ਨਾ ਅਕਾਲ ਤਖਤ ਹੋਰ ਕੋਈ ਬਣ ਸਕਦਾ ਹੈ। ਸਾਰੀ ਦੁਨੀਆ ਦਾ ਅਕਾਲ ਤਖਤ ਸਿੱਖ ਕੌਮ ਵਾਸਤੇ ਇੱਕੋ ਹੈ, ਸੁਪਰੀਮ ਪਾਵਰ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਲਡ ਦੇ ਵਿੱਚ ਇੱਕੋ ਹੈ। ਤੇ ਉਹ ਇੱਥੇ ਜੇ ਹਰਿਮੰਦਰ ਸਾਹਿਬ ਆਟਾਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ ਤੇ ਹਰਿਆਣੇ ਨੂੰ ਵਿਸ਼ੇਸ਼ ਕਰਕੇ ਸੰਗਤਾਂ ਨੂੰ ਇਸ ਤਰ੍ਹਾਂ ਬੇਇੱਜ਼ਤ ਕਰਨਾ ਜਾਂ ਜਲੀਲ ਕਰਨਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਕਰਨਾ ਚਾਹੀਦਾ। ਸਾਡਾ ਦਾਅਵਾ ਇਸ ਕਰਕੇ ਹੀ ਮਜ਼ਬੂਤ ਬਣਦਾ ਹੈ ਕਿ punjab ਨਾਲੋਂ ਵੱਖ ਸਾਨੂੰ punjab ਦੇ ਲੋਕਾਂ ਨੇ ਪੰਜਾਬੀ ਸੂਬਾ ਲੈਣ ਵਾਸਤੇ ਹਰਿਆਣਾ ਜਿਹੜੀ ਸਟੇਟ ਵੱਖਰੀ ਹੋਈ, ਉਹਦੇ ਸਾਡਾ ਕੋਈ ਗੁਨਾਹ ਨਹੀਂ, ਅਸੀਂ ਵੱਖਰਾ ਨਹੀਂ ਸਾਂ ਹੋਣਾ ਚਾਹੁੰਦੇ। ਸਾਡੇ ਕੋਲ ਪ੍ਰੂਫ ਨੇ ਕਿ punjab ਜਿੰਨੀਆਂ ਹੀ ਕੁਰਬਾਨੀਆਂ ਤੇ ਜੇਲ੍ਹਾਂ ਹਰਿਆਣੇ ਦੇ ਵਿੱਚ ਕਰਨਾਲ, ਪਾਣੀਪਤ, ਅੰਬਾਲਾ, ਡੱਬਵਾਲੀ, ਸਰਸਾ, ਇਹਨਾਂ ਕੁਰਬਾਨੀਆਂ ਵੇਚ ਦਿੱਤੀਆਂ ਨੇ ਤੇ ਜੇਲ੍ਹਾਂ ਵੀ ਭਰੀਆਂ ਨੇ। ਅਸੀਂ ਨਹੀਂ ਸਾਂ ਵੱਖ ਹੋਣਾ ਚਾਹੁੰਦੇ, ਪਰ ਪਤਾ ਨਹੀਂ ਕਿਸ ਲਾਲਚ ਕਰਕੇ ਇਹਨਾਂ ਪੰਜਾਬੀ ਸੂਬਾ ਲੈ ਕੇ ਪਹਿਲਾਂ ਤੋਂ punjab ਨੂੰ ਛੋਟਾ ਕੀਤਾ ਤੇ ਹਰਿਆਣਾ ਨੂੰ ਵੱਖਰਾ ਕਰਤਾ। ਤੇ ਉਸ ਟਾਈਮ ਸਾਨੂੰ ਗੁੰਮਰਾਹ ਕੀਤਾ ਗਿਆ ਕਿ ਪੰਜਾਬੀ ਸੂਬਾ ਪਾਣੀਪਤ ਦੀ ਦਿੱਲੀ ਦੀ ਹੱਦਾਂ ਤੱਕ ਬਣੇਗਾ, ਪਰ ਉਹ ਜਦੋਂ ਫੈਸਲਾ ਹੋਇਆ ਉੱਨੀ ਸੌ ਛਿਆਹਠ ਦੇ ਵਿੱਚ ਤੇ ਉਹ ਰਾਜਪੁਰਾ ਅੰਬਾਲਾ ਵੀ ਨਹੀਂ ਪਾਰ ਕਰ ਸਕੇ, ਅੰਬਾਲੇ ਤੋਂ ਪਿੱਛੇ ਹੀ ਰਾਜਪੁਰੇ ਹੱਦ ਬਣਾ ਦਿੱਤੀ ਗਈ। ਹੁਣ ਜਦੋਂ ਅਸੀਂ ਉਹ ਆਪਣਾ ਘਰ ਸਮਝਦੇ ਹੋਏ ਹਰਿਮੰਦਰ ਸਾਹਿਬ ਆਪਣੇ punjab ਵਿੱਚ ਆਉਂਦੇ ਹਾਂ ਤੇ ਸਾਡੀ ਵੀ ਇਹ ਚਾਹਨਾ ਹੁੰਦੀ ਹੈ ਵੀ ਸਾਡੇ ਨਾਲ ਬੱਚੇ ਨੇ, ਬਿਮਾਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਵੀ ਕੋਈ ਕਮਰੇ ਦੀ ਸਹੂਲਤ ਦਿੱਤੀ ਜਾਏ। ਮੈਂ ਜ਼ਿਆਦਾ ਤੇ ਨਹੀਂ ਮੰਗਦਾ, ਚਾਲੀ ਸੱਠ ਦੀ ਵੰਡ ਹੋਈ, ਜਿੰਨੀਆਂ ਸਰਾਵਾਂ ਨੇ ਉਹਦੇ ਵਿੱਚ ਚਾਲੀ ਪਰਸੈਂਟ ਹਰਿਆਣੇ ਦਾ ਹਿੱਸਾ ਹੋਣਾ ਚਾਹੀਦਾ ਹੈ, ਪਰ ਇਹੋ ਜਿਹਾ ਕੁਝ ਨਹੀਂ ਹੁੰਦਾ। ਜਿਹੜੇ ਹਰਿਆਣੇ ਦੀ ਸਿੱਖ ਸੰਗਤ ਨੂੰ ਕਮਰੇ ਦਿੱਤੇ ਜਾਂਦੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਚੁਣੇ ਮੈਂਬਰ ਨੇ, ਜਾਂ ਜਿਵੇਂ ਸੀਨੀਅਰ ਵਾਈਸ ਪ੍ਰਧਾਨ ਹੋਇਆ ਉਹਦਾ ਫੋਨ ਕਰਵਾਉਣਾ ਪੈਂਦਾ ਹੈ। ਜਦੋਂ ਦੀ ਹਰਿਆਣਾ ਕਮੇਟੀ ਦਾ ਮੁੱਦਾ ਮੈਂ ਚੁੱਕਿਆ, ਮੈਂ ਕਿਤੇ ਫੋਨ ਕਰ ਦੇਣਾ ਤੇ ਮੈਨੂੰ ਅੱਗੋਂ ਜਵਾਬ ਮਿਲਦਾ ਹੈ ਕਿ ਆਪਣੀ ਵੱਖਰੀ ਕਮੇਟੀ ਬਣਾ ਕੇ ਆਪਣੀ ਵੱਖਰੀ ਸਰਾਂ ਬਣਾ ਲੈ। ਆ ਸੁਣਦਿਆਂ ਸੁਣਦਿਆਂ ਬੜਾ ਅੱਕ ਗਿਆ ਤੇ ਅੱਜ ਮੈਂ ਇੱਕ ਮੈਮੋਰੈਂਡਮ ਦਿੱਤਾ ਧਾਮੀ ਸਾਹਿਬ ਨੂੰ ਇਹ ਆਪਣੀ ਵੱਖਰੀ ਸਰਾਂ ਵਾਸਤੇ। ਇਹ ਸਵੇਰੇ ਉਹਦੇ ਵਿੱਚ ਮੈਂ ਸਪਸ਼ਟ ਕੀਤਾ ਹੈ ਕਿ ਜਦੋਂ ਹਰਿਆਣੇ ਦੀ ਸਿੱਖ ਸੰਗਤ ਆਉਂਦੀ ਹੈ ਉਹਨੂੰ ਕਮਰਿਆਂ ਵਾਸਤੇ ਜਲੀਲ ਕੀਤਾ ਜਾਂਦਾ, ਕਮਰੇ ਨਹੀਂ ਦਿੱਤੇ ਜਾਂਦੇ। ਵਿਸ਼ੇਸ਼ ਕਰਕੇ ਹਰਿਆਣੇ ਦੀ ਸਿੱਖ ਸੰਗਤ ਨੂੰ ਕਿ ਜਿਨ੍ਹਾਂ ਦਾ ਪੂਰਾ ਹੱਕ ਹੈ ਇਹਨਾਂ ਸਰਾਵਾਂ ਦੇ ਵਿੱਚ। ਪਿਛਲੇ ਦਿਨੀ ਇੱਕ ਕਿਹਾ ਵੀ ਗਿਆ ਕਿ ਹਰਗੋਬਿੰਦ ਨਿਵਾਸ ਜਾਂ ਗੰਗਾ ਨਿਵਾਸ ਇਹ ਹਰਿਆਣੇ ਦੀ ਸਿੱਖ ਸੰਗਤਾਂ ਵਾਸਤੇ ਅਲਾਟ ਕੀਤਾ ਗਿਆ, ਪਰ ਉਹ ਕਾਗਜ਼ਾਂ 'ਚ ਹੀ ਰਹਿ ਗਿਆ, ਇਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਉਂਦੀ। ਹੱਦ ਤਾਂ ਉਦੋਂ ਹੋ ਗਈ, ਮੈਂ ਪਿਛਲੇ ਹਫਤੇ ਵੀ ਇੱਥੇ ਆਇਆ, ਜਦੋਂ ਮੈਂ ਆਇਆ ਤੇ ਰਾਤ ਨੂੰ ਕਮਰੇ ਦੀ ਮੰਗ ਕੀਤੀ ਤੇ ਮੈਨੂੰ ਕਿਹਾ ਗਿਆ ਕਿ ਸੱਤ ਸੌ ਰੁਪਈਆ ਜਮ੍ਹਾਂ ਕਰਾਓ ਤੇ ਤਾਂ ਤੁਹਾਨੂੰ ਕਮਰਾ ਮਿਲੇਗਾ। ਰਾਤ ਦੀ ਫਿਰ ਉਹੀ ਘਟਨਾ ਮੇਰੇ ਨਾਲ ਹੋਈ, ਜਦੋਂ ਮੈਂ ਹਰ ਮਾਤਾ ਗੰਗਾ ਨਿਵਾਸ ਜਾ ਕੇ ਕਮਰਾ ਮੰਗਿਆ ਤੇ ਕਹਿਣ ਲੱਗੇ Jhinda ਸਾਹਿਬ ਸਾਨੂੰ ਆਰਡਰ ਨੇ, ਭਾਵੇਂ ਤੁਸੀਂ ਪ੍ਰਧਾਨ ਹੋ ਭਾਵੇਂ ਹਰਿਆਣਾ ਕਮੇਟੀ ਦੇ ਮੈਂਬਰ ਹੋ, ਤੁਹਾਨੂੰ ਸੱਤ ਸੌ ਰੁਪਈਆ ਕਮਰੇ ਵਾਸਤੇ ਜਮ੍ਹਾਂ ਕਰਵਾਉਣਾ ਪਏਗਾ। ਮੈਂ ਥੋੜ੍ਹਾ ਆਕੜਿਆ, ਮੈਂ ਮੈਂ ਕਿਹਾ ਨਾ ਮੈਂ ਪਿਛਲੀ ਵਾਰੀ ਤੁਹਾਨੂੰ ਫੀਸ ਦਿੱਤੀ ਹੈ, ਮੈਂ ਇੱਕ ਪ੍ਰਧਾਨ ਹਾਂ, ਕੁਝ ਤੇ ਮੇਰੀ ਇੱਜ਼ਤ ਰੱਖੋ, ਜਲੀਲ ਨਾ ਕਰੋ। ਹਰਿਆਣਾ ਕਮੇਟੀ ਦਾ ਸੰਗਤ ਦਾ ਚੁਣਿਆ ਹੋਇਆ ਪਹਿਲੋਂ ਮੈਂ ਮੈਂਬਰ ਹਾਂ, ਉਸ ਤੋਂ ਬਾਅਦ ਉਣੰਜਾ ਚਾਲੀ ਉਣੰਜਾ ਦੇ ਹਾਊਸ ਨੇ ਮੈਨੂੰ ਪ੍ਰਧਾਨ ਚੁਣਿਆ ਤੇ ਇੱਕ ਪ੍ਰਧਾਨ ਨਾਲ ਜੇ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਲੀਲ ਕਰੋਗੇ ਤੇ ਆਮ ਸੰਗਤ ਤੇ ਆਮ ਮੈਂਬਰਾਂ ਦਾ ਕੀ ਹਾਲ ਹੋਵੇਗਾ। ਇਸੇ ਕਰਕੇ ਮੈਂ ਦੁਖੀ ਹਿਰਦੇ ਦੇ ਨਾਲ ਇਹ ਫੈਸਲਾ ਲਿਆ ਕਿ ਆਪਾਂ ਧਾਮੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਜਾਏ ਜਿਹਦੇ 'ਚ ਮੰਗ ਕੀਤੀ ਹੈ ਕਿ ਦੋ ਏਕੜ ਜ਼ਮੀਨ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਨਾਲ ਲੱਗਦੀ ਹਰਿਆਣਾ ਨੂੰ ਸੌਂਪੀ ਜਾਏ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਰਜਿਸਟਰੀ ਕਰਵਾਈ ਜਾਏ ਜਾਂ ਲੀਜ਼ ਤੇ ਦਿੱਤੀ ਜਾਏ, ਜਿਸ ਤਰ੍ਹਾਂ ਵੀ ਅਵੇਲੇਬਲ ਹੋ ਸਕਦਾ ਹੈ ਉਸ ਤਰ੍ਹਾਂ ਦਿੱਤੀ ਜਾਏ, ਤਾਂ ਕਿ ਹਰਿਆਣੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੈਂਕੜੇ ਕਮਰਿਆਂ ਦੀ ਸਰਾਂ ਬਣਾ ਕੇ ਉੱਥੇ ਹਰਿਆਣੇ ਦੇ ਸਿੱਖਾਂ ਦੇ ਆਉਣ ਵਾਸਤੇ ਮਾਨ ਸਨਮਾਨ ਉਹਨਾਂ ਦਾ ਬਹਾਲ ਰੱਖਿਆ ਜਾਏ। ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਾਂਗਾ ਕਿ ਆਪਾਂ ਤੁਹਾਡੇ ਤੋਂ ਸਫੇਦ ਜ਼ਮੀਨ ਮੰਗ ਰਹੇ ਹਾਂ, ਹਿੱਸਾ ਵੀ ਨਹੀਂ ਮੰਗਦੇ ਤੁਹਾਡੇ ਤੋਂ ਸਰਾਵਾਂ ਦੇ ਵਿੱਚ। ਜਿੰਨਾ ਚਿਰ ਤੱਕ ਸਾਡੀ ਸਰਾਂ ਨਹੀਂ ਤਿਆਰ ਹੁੰਦੀ, ਓਨਾ ਚਿਰ ਇੱਕ ਸਰਾਂ ਸਾਨੂੰ ਅਲਾਟ ਕੀਤੀ ਜਾਏ, ਦੂਜੀਆਂ ਸਰਾਵਾਂ 'ਚ ਨਹੀਂ। ਅਸੀਂ ਭਾਵੇਂ ਕੋਈ ਵੀ ਇੱਕ ਸਰਾਂ ਅਲਾਟ ਕਰ ਦਿਓ, ਉਹਦੇ ਵਿੱਚ ਅਸੀਂ ਆਪਣੇ ਮੁਲਾਜ਼ਮ ਭੇਜ ਕੇ ਆਪਣਾ ਪ੍ਰਬੰਧ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੋਵੇ, ਤੇ ਜਦੋਂ ਸਾਡੀ ਸਰਾਂ ਤਿਆਰ ਹੋ ਜਾਏਗੀ, ਜ਼ਮੀਨ ਸਾਨੂੰ ਅਲਾਟ ਕਰ ਦਿਓਗੇ, ਤੇ ਫਿਰ ਅਸੀਂ ਤੁਹਾਡੀਆਂ ਸਰਾਵਾਂ ਦਾ ਤੁਹਾਡੇ ਸਗੋਂ ਇਮਦਾਦ ਹੀ ਕਰਾਂਗੇ। ਮੰਨ ਲਓ ਅਸੀਂ ਦੋ ਸੌ ਕਮਰਾ ਬਣਾਈਏ, ਤਿੰਨ ਸੌ ਕਮਰਾ ਬਣਾਈਏ, ਤੁਹਾਨੂੰ ਹਰਿਆਣੇ ਦੀ ਸਿੱਖ ਸੰਗਤ ਦਾ ਇਹ ਜਿਹੜਾ ਫੇਸ ਨਹੀਂ ਕਰਨਾ ਪਏਗਾ, ਨਾ ਤੁਹਾਡੀ ਬਦਨਾਮੀ ਹੋਵੇਗੀ। ਅਸੀਂ ਤਾਂ ਤੁਹਾਡੀ ਇਮਦਾਦ ਕਰਨਾ ਚਾਹੁੰਦੇ ਹਾਂ ਇੱਥੇ ਆਣ ਕੇ। ਪਰ ਅਸੀਂ ਬੇਨਤੀ ਕਰਦੇ ਹਾਂ, ਸਾਡਾ ਬਣਦਾ ਤੇ ਚਾਲੀ ਪਰਸੈਂਟ ਹਿੱਸਾ ਹੈ, ਪਰ ਅਸੀਂ ਕੇਵਲ ਤੇ ਕੇਵਲ ਤੁਹਾਡੇ ਕੋਲ ਕ- ਕਾਫੀ ਜ਼ਮੀਨਾਂ ਪਈਆਂ ਨੇ, ਚਾਰ ਚੁਫੇਰੇ ਗਲਿਆਰਾ ਵੀ ਪਿਆ ਹੈ, ਕਈ ਕਿੱਲੇ ਜ਼ਮੀਨ ਪਈ ਹੀ ਹੈ, ਕੁਝ ਤੁਹਾਡੇ ਬੱਸ ਸਟੈਂਡ ਦੇ ਕੋਲ ਵੀ ਜ਼ਮੀਨਾਂ ਪਈਆਂ ਨੇ, ਹੋਰ ਵੀ ਕਿਤੇ ਜ਼ਮੀਨਾਂ ਪਈਆਂ ਨੇ। ਜਿੱਥੇ ਨੇੜੇ ਤੋਂ ਨੇੜੇ ਲੱਗਦੀ ਜ਼ਮੀਨ ਹੈ, ਉਹ ਸਾਨੂੰ ਦੋ ਏਕੜ ਦਿੱਤੀ ਜਾਏ ਤਾਂ ਕਿ ਆਪਣੇ ਸੈਂਕੜੇ ਕਮਰਿਆਂ ਦੀ ਆਪਾਂ ਸਰਾਂ ਬਣਾ ਸਕੀਏ।
ਫਿਰ ਸੱਠ ਪਰਸੈਂਟ ਜਿਹੜੀ ਹੈ SGPC ਵੀ ਹਰਿਆਣੇ ਚੋਂ ਮੰਗ ਕਰ ਸਕਦੀ ਹੈ ਜ਼ਮੀਨ।
Jhinda ਸਾਹਿਬ
ਜੇ ਤੁਸੀਂ ਇੱਥੋਂ ਮੰਗ ਕਰ ਸਕਦੇ ਹੋ ਚਾਲੀ ਪਰਸੈਂਟ ਦੀ, ਫਿਰ ਤੁਹਾਡੇ ਤੇ ਤਾਂ ਵੀ ਉਹ ਮੰਗ ਰੱਖ ਸਕਦੀ ਹੈ ਵੀ ਸੱਠ ਪਰਸੈਂਟ ਤੁਸੀਂ ਆਪਣੇ ਕੋਲ ਕਹਿ ਦਿੰਦੇ ਜੋ, ਸਾਨੂੰ ਵੀ ਸੱਤ ਪਰਸੈਂਟ ਦੇ ਦਿਓ।
ਹਾਂ, ਉਹ ਉਹ ਤੁਹਾਡਾ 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 ਬੜਾ ਵਧੀਆ ਸਵਾਲ ਹੈ।
ਹਾਂਜੀ।
ਫਿਰ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਾਇਦਾਦ ਨੂੰ ਸਾਰੀ ਨੂੰ ਇਕੱਠਿਆਂ ਕਰਕੇ ਅਸੀਂ ਚਾਲੀ ਪਰਸੈਂਟ ਦੇਣ ਨੂੰ ਤਿਆਰ ਹਾਂ। ਸਾਨੂੰ ਚਾਲੀ ਪਰਸੈਂਟ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਾਇਦਾਦ ਵਿੱਚੋਂ ਦੇ ਦੇ।
Jhinda ਸਾਹਿਬ ਇੱਕ ਨਵੀਂ।
ਉਹਦੇ ਵਾਸਤੇ ਮੈਂ ਜੇ ਇੱਕ ਮੰਗ ਰੱਖੀ ਹੈ, ਇੱਥੇ ਤੇ ਕੇਵਲ ਅਸਾਂ ਦੋ ਕਿੱਲੇ ਜ਼ਮੀਨ ਮੰਗੀ ਹੈ ਸਰਾਂ ਵਾਸਤੇ, ਹਰਿਆਣੇ ਦੀਆਂ ਸਿੱਖ ਸੰਗਤਾਂ ਦੀ ਭਲਾਈ ਵਾਸਤੇ। ਪਰ ਮੈਂ ਉਹਦੇ ਵਿੱਚ ਇੱਕ ਸਪੈਸ਼ਲ ਨੋਟ ਵੀ ਲਿਖਿਆ ਤੇ ਹਰੇ ਪੈਨ ਨਾਲ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਮੈਂ ਇਹ ਵੀ ਮੰਗ ਕੀਤੀ ਧਾਮੀ ਸਾਹਿਬ ਤੋਂ, ਆਪਣੀ ਜਰਨਲ ਹਾਊਸ ਤੇ ਐਗਜ਼ੈਕਟਿਵ ਬੋਡੀ ਵਿੱਚ ਪਾਸ ਕਰਾ ਕੇ ਜਿੱਥੇ ਸਾਨੂੰ ਦੋ ਏਕੜ ਜ਼ਮੀਨ ਦਿਓ, ਜਿੰਨਾ ਚਿਰ ਸਾਡੀ ਸਰਾਂ ਨਹੀਂ ਬਣਦੀ ਓਨਾ ਚਿਰ ਜਿਹੜੇ ਸਾਡੇ ਉਣੰਜਾ ਮੈਂਬਰਾਂ ਦਾ ਹਾਊਸ ਹੈ ਉਹਨਾਂ ਨੂੰ ਜਲੀਲ ਨਾ ਕੀਤਾ ਜਾਏ, ਉਹਨਾਂ ਨੂੰ ਫ੍ਰੀ ਆਫ ਕਾਸਟ ਜਿਹੜੇ ਨੇ ਕਮਰੇ ਮੁਹੱਈਆ ਕਰਵਾਏ ਜਾਣ।
ਜੇ Jhinda ਸਾਹਿਬ ਵੇਖਿਆ ਜਾਵੇ, ਰੇਸ਼ੋ ਵੇਖੀ ਜਾਵੇ, ਇੱਕ ਸੌ ਪਝੱਤਰ ਮੈਂਬਰਾਂ ਦੇ ਵਿੱਚੋਂ ਗਿਆਰਾਂ ਮੈਂਬਰ ਹਰਿਆਣਾ ਦੇ ਹੁੰਦੇ ਸੀ, ਉਹਦੇ ਹਿਸਾਬ ਸਿਰ ਪਰਸੈਂਟੇਜ ਚਾਲੀ ਪਰਸੈਂਟ ਨਹੀਂ ਬਣਦੀ ਤੁਹਾਡੀ, ਉਹ ਪੰਜ ਸੱਤ ਪਰਸੈਂਟ ਤੇ ਵੀ ਨਹੀਂ ਟਿਕਦੀ ਜਾ ਕੇ।
ਨਹੀਂ, ਮੈਂ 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 ਇਹ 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 ਡਿਸਕ੍ਰਿਮੀਨੇਸ਼ਨ, ਇਸੇ ਭੇਦਭਾਵ ਕਰਕੇ ਤੇ ਹਰਿਆਣਾ ਕਮੇਟੀ ਵੱਖਰੀ ਹੋਈ ਕਿ ਸਾਡੇ ਐਡੀ ਵੱਡੀ ਸਟੇਟ ਹੈ ਜਿਹਨੂੰ ਚਾਲੀ ਤੇ ਸੱਠ ਨਾਲ ਵੰਡਿਆ ਗਿਆ ਹੈ, ਪਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜੇ ਨੇ ਸਾਨੂੰ ਅੱਠ ਹਲਕੇ ਦੇ ਕੇ ਗਿਆਰਾਂ ਹੀ ਮੈਂਬਰ ਦਿੱਤੇ ਜਾਂਦੇ ਨੇ। ਇਹ ਸਾਰੇ ਡਿਸਕ੍ਰਿਮੀਨੇਟ ਭੇਦਭਾਵ ਸਾਡੇ ਨਾਲ ਕੀਤੇ ਗਏ। ਜੇ ਸਾਨੂੰ ਵੀ ਚਾਲੀ ਦੇ ਹਿੱਸੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੁੰਦੇ ਤੇ ਸ਼ਾਇਦ ਹਰਿਆਣਾ ਕਮੇਟੀ ਵੱਖਰੀ ਨਾ ਹੁੰਦੀ। ਜੇ ਭੇਦਭਾਵ ਨਾ ਕੀਤਾ ਜਾਂਦਾ ਤੇ ਸ਼ਾਇਦ ਹਰਿਆਣਾ ਕਮੇਟੀ ਵੱਖਰੀ ਨਾ ਹੁੰਦੀ। ਇਹ ਜਿਹੜਾ ਇਹ ਸੱਤਾਧਰ ਦਾ ਪਕਸ਼ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਭੇਦਭਾਵ ਕਰਨ ਕੇ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ
ਹੁਣ ਹੁਣ ਸਟੇਟ ਦੇ ਕਿੰਨੇ ਮੈਂਬਰ ਨੇ?
ਉਹ ਯਾਰ, ਕਿਸੇ ਹੋਰ ਨੂੰ ਵੀ ਪੁੱਛ ਲੈਂਦੇ।
ਇੱਕ ਮਿੰਟ ਯਾਰ, ਹੁਣ ਸਟੇਟ ਦੇ ਕਿੰਨੇ ਮੈਂਬਰ ਨੇ ਤੁਹਾਡੇ?
ਇਹ ਸਾਡੇ ਕੋਲ ਉਣੰਜਾ ਮੈਂਬਰ।
ਉਣੰਜਾ ਮੈਂਬਰ ਫਿਰ ਵੀ ਚਾਲੀ ਨਾ ਬਣੇ ਜੀ। ਇੱਕ ਸੌ ਪਝੱਤਰ ਦਾ ਹਾਊਸ ਹੈ, ਫਿਰ ਵੀ ਚਾਲੀ ਨਾ ਬਣੇ।
ਮੈਂ ਅਸੀਂ ਇਸ ਪਾਸੇ ਕਿਉਂ ਜਾਈਏ? ਕਿਉਂਕਿ punjab ਦੀ punjab, ਮੈਂ ਤਾਂ ਇਹ ਗੱਲ ਕਰ ਰਿਹਾ ਕਿ punjab ਨੇ ਸਾਨੂੰ ਚਾਲੀ ਸੱਠ ਦੇ ਰੇਸ਼ੋ ਨਾਲ ਵੰਡਿਆ।
ਜਾਂ ਤੇ ਫਿਰ ਹੁਣ ਚਾਲੀ ਪਰਸੈਂਟ ਕਰਕੇ ਦਿਖਾ ਦਿੰਦੇ।
ਆਪਾਂ ਉਸ ਗੱਲ ਤੇ ਕਿਉਂ ਜਾਈਏ ਵੀ punjab ਕਿੱਡਾ? ਉਹ ਗੱਲ ਜਿਹੜੀ ਉੱਨੀ ਸੌ ਛਿਆਹਠ ਦੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ, ਉਹਦੇ ਮੁਤਾਬਕ ਸਾਨੂੰ ਆਪਣਾ ਹਿੱਸਾ ਮਿਲਿਆ। ਅਸੀਂ ਥੋੜ੍ਹੇ ਹਾਂ, ਬਹੁਤੇ ਹਾਂ। ਇਹਦਾ ਤੇ ਮਤਲਬ ਇੱਕ ਪਿਓ ਦੇ ਇੱਕ ਦਾਦੇ ਦੇ ਇਹ ਦੋ ਪੁੱਤਰ ਦੋ ਪੁੱਤਰ ਹੁੰਦੇ ਨੇ, ਇੱਕ ਦੇ ਚਾਰ ਪੁੱਤਰ ਹੋ ਜਾਂਦੇ ਨੇ ਤੇ ਇੱਕ ਦਾ ਇੱਕ ਪੁੱਤਰ ਰਹਿੰਦਾ। ਇਹਦਾ ਮਤਲਬ ਉਹ ਦਾਦਾ ਜਿਹੜਾ ਆਪਣੇ ਪੁੱਤਰ ਨੂੰ ਕਹੇਗਾ ਤੇਰੇ ਕੋਲ ਤੇ ਇੱਕ ਪੁੱਤਰ ਹੈ, ਇਸ ਕਰਕੇ ਉਹਦੇ ਕੋਲ ਚਾਰ ਨੇ, ਉਹਨੂੰ ਚਾਰ ਹਿੱਸੇ ਵੰਡ ਦਿਆਂ। ਇਹ ਗੱਲਾਂ ਨਹੀਂ ਹੁੰਦੀਆਂ। ਜਿਹੜਾ ਸ਼ੇਅਰ ਹੁੰਦਾ ਉਹ ਸ਼ੇਅਰ ਹੀ ਹੁੰਦਾ, ਉਹ ਦਾਦੇ ਦੀ ਔਲਾਦ ਤੋਂ ਚੱਲਦਾ। ਇਸ ਕਰਕੇ ਅਸੀਂ ਤੇ ਆਪਣੀ ਜਿਹੜੀ ਚੱਲ ਰਹੀ ਵਿਰਾਸਤ ਹੈ ਸਾਡੀ, ਉਹਦੇ ਕਰਕੇ ਮੰਗ ਕਰਦੇ ਹਾਂ ਜੋ ਰੀਆਰਗੇਨਾਈਜੇਸ਼ਨ ਉੱਨੀ ਸੌ ਛਿਆਹਠ ਸਾਨੂੰ ਹਿੱਸਾ ਹਰਿਆਣਾ ਦੇ ਨੂੰ ਮਿਲਿਆ ਹੈ। ਤੇ ਚੰਡੀਗੜ੍ਹ ਦੇ ਵਿੱਚ ਅਸੀਂ ਆਪਣੀ ਚਾਲੀ ਪਰਸੈਂਟ ਜ਼ਮੀਨ ਦੇ ਹੱਕਦਾਰ ਹਾਂ। ਕਿਉਂ ਹੱਕਦਾਰ ਹਾਂ? ਕਿਉਂਕਿ ਚੰਡੀਗੜ੍ਹ ਦਾ ਡਿਵਾਈਡੇਸ਼ਨ ਵੀ ਚਾਲੀ ਤੇ ਸੱਠ ਪਰਸੈਂਟ ਨਾਲ ਹੀ
ਕਿਹਾ ਜਾਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਵਾਸਤੇ ਹਰਿਆਣਾ ਕਮੇਟੀ ਦਾ ਗਠਨ ਕੀਤਾ।
ਹੋਇਆ। ਇਹ
ਮੇਰਾ ਸਵਾਲ ਹਲੇ ਪੂਰਾ ਨਹੀਂ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈਗਾ ਉਹ ਹਰਿਆਣੇ ਤੋਂ ਹੈ ਔਰ ਉਸ ਤੋਂ ਪਹਿਲਾਂ ਵੀ ਹਰਿਆਣੇ ਤੋਂ ਹੀ ਸੀਗੇ। ਹਾਲੇ ਵੀ ਜੇ ਸ਼੍ਰੋਮਣੀ ਕਮੇਟੀ ਦੇ ਤੁਹਾਡੇ ਨਾਲ ਭੇਦਭਾਵ ਕਰਦੀ ਪਈ ਹੈ, ਧੱਕਾ ਕਰ ਰਹੀ ਹੈ, ਤੇ ਫਿਰ ਭੇਦਭਾਵ ਨਾ ਹੋਵੇ ਇਹਦੀ ਕੋਈ ਹੋਰ ਪਰਿਭਾਸ਼ਾ ਹੈ?
ਇਸ ਤਰ੍ਹਾਂ ਜੀ ਇਹ ਤਾਂ ਸਾਡੇ ਸੀਨੀਅਰ ਵਾਈਸ ਪ੍ਰਧਾਨ ਦੱਸ ਸਕਦੇ ਨੇ ਕਿ ਉਹ ਹਰਿਆਣੇ ਦੇ ਹੋਣ ਕਰਕੇ ਹਰਿਆਣੇ ਦੇ ਹੱਕ ਸ਼੍ਰੋਮਣੀ ਕਮੇਟੀ ਤੋਂ ਕਿੰਨੇ ਲੈ ਸਕਦੇ ਨੇ। ਇਹ ਇਹ ਤਾਂ ਜਵਾਬ ਉਹ ਦੇਣਗੇ। ਤੇ ਬਾਕੀ ਮੈਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਕਿਸੇ ਦਾ ਹੱਕ ਮੰਗਦਾ ਨਹੀਂ, ਨਾ ਖੋਹਣਾ ਵਾਂ। ਜੋ ਹੱਕ ਹਰਿਆਣੇ ਦਾ ਬਣਦਾ ਹੈ ਉਹ ਮੈਂ ਹੱਕ ਆਪਣਾ ਛੱਡਣਾ ਨਹੀਂ, ਉਹ ਮੈਂ ਲਾਂਗਾ, ਭਾਵੇਂ ਕਾਨੂੰਨੀ ਲੜਾਈ ਲੜ ਕੇ ਮੰਗਣੀ ਪਏ। ਪਹਿਲੋਂ ਅੱਜ ਅੱਜ ਮੰਗ ਰਹੀ ਮੰਗ ਰਿਹਾ ਵਾਂ, ਜੇ ਪੰਚਾਇਤ ਕਰਨੀ ਪਈ ਪੰਚਾਇਤ ਵੀ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣਾ ਕਮੇਟੀ ਬੈਠ ਕੇ ਵੀ ਵਿਚਾਰ ਕਰੇਗੀ, ਜਨਰਲ ਹਾਊਸ ਵੀ ਦੋਵੇਂ ਬੈਠ ਕੇ ਵਿਚਾਰ ਕਰਨਗੇ। ਜੇ ਫਿਰ ਵੀ ਨਾ ਜੇ ਕਾਨੂੰਨੀ ਲੜਾਈ ਲੜਨੀ ਪਈ ਤੇ ਕਾਨੂੰਨੀ ਲੜਾਈ ਲੜ ਕੇ ਵੀ ਆਪਣਾ ਹਿੱਸਾ, ਨਾ ਕਿਸੇ ਦਾ ਹਿੱਸਾ ਮਾਰਾਂਗੇ, ਨਾ ਆਪਣਾ ਹੀ ਹੱਕ ਛੱਡਾਂਗੇ।
ਮਤਲਬ ਤੁਸੀਂ ਇੱਕ ਮਹਾਭਾਰਤ ਹੋਰ ਕਰਵਾਉਣੀ ਚਾਹੁੰਦੇ ਹੋ?
ਨਹੀਂ, ਇਹਦੇ ਮਹਾਂਭਾਰਤ ਦੇ ਹੱਕ ਲੈਣਾ ਮਹਾਂਭਾਰਤ ਸਮਝਦੇ ਹੋ।
ਕਿਉਂਕਿ ਪੰਜ ਪਿੰਡਾਂ ਤੇ ਗੱਲ ਆ ਗਈ ਸੀ, ਤੁਸੀਂ ਦੋ ਕਿੱਲਿਆਂ ਤੇ ਆ ਗਏ ਹੋ।
ਜੇ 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 ਮੈਂ ਮੈਂ ਕਹਿੰਦਾ ਵਾਂ ਜੇ ਆਪਣਾ ਹੱਕ ਮੰਗਣਾ ਮਹਾਂਭਾਰਤ ਤੇ, ਤੇ ਫਿਰ ਮਹਾਂਭਾਰਤ ਕਰਨੀ ਪਏਗੀ, ਪਰ ਮਹਾਂਭਾਰਤ ਦਾ ਜ਼ਿੰਮੇਵਾਰ ਕੌਣ ਹੈ ਇਹ ਵੇਖਣਾ ਪਏਗਾ।
ਪਰ ਸਿੱਖ ਕੌਮ ਲਈ ਕੀ ਸੰਦੇਸ਼ ਜਾਊਗਾ ਦੁਨੀਆ ਦੇ ਵਿੱਚ? ਸਿੱਖ ਕੌਮ ਇਸ ਤਰ੍ਹਾਂ ਦੇ ਆਪਸ ਦੇ ਲੜਾਈ, ਜਿਵੇਂ ਆਪਸ ਦੇ ਵਿੱਚ ਕਮੇਟੀਆਂ ਦੋ ਆਪਸ ਦੇ ਵਿੱਚ ਲੜਨਗੀਆਂ, ਤਾਂ ਲੋਕਾਂ ਦੇ ਵਿੱਚ ਇਸ ਦਾ ਕੀ ਸੰਦੇਸ਼ ਜਾਊਗਾ?
ਇਹਦੇ 'ਚ ਕਮੇਟੀਆਂ ਨਹੀਂ ਲੜ ਰਹੀਆਂ। ਜਦੋਂ ਵੱਡਾ ਭਰਾ ਛੋਟੇ ਭਰਾ ਨੂੰ ਹੱਕ ਨਹੀਂ ਦਿੰਦਾ ਤੇ ਉਹ ਦੁਨੀਆ ਜਗਜਾਰ ਹੁੰਦਾ ਹੈ।
ਪਰ ਲੜ ਤਾਂ ਸਿੱਖ ਹੀ ਰਹੇ ਨੇ ਆਪਸ ਵਿੱਚ।
ਉਹਦਾ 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 ਇੱਕ ਮੈਂ ਇੱਕ ਮਿੰਟ, ਉਹਦਾ ਇੱਕ ਅਸੂਲ ਹੁੰਦਾ ਹੈ ਕਿ ਜਿਹੜਾ ਵੱਡਾ ਭਰਾ ਪਹਿਲੋਂ ਛੋਟਾ ਭਰਾ ਵੱਡੇ ਭਰਾ ਅੱਗੇ ਹੱਥ ਜੋੜਦਾ ਹੈ ਵੀ ਮੈਂ ਤੂੰ ਮੈਨੂੰ ਮੇਰੇ ਨਾਲ ਭੇਦਭਾਵ ਕਰ ਰਿਹਾ, ਮੈਨੂੰ ਹਿੱਸਾ ਪੂਰਾ ਨਹੀਂ ਦੇ ਰਿਹਾ, ਤੇ ਆਪ ਬਹਿ ਕੇ ਦੋਵੇਂ ਭਰਾ ਵੰਡ ਲਈਏ। ਜਦੋਂ ਉਹ ਵੱਖਰੇ ਹੋ ਜਾਂਦੇ ਨੇ, ਉਹ ਵੱਖਰੇ ਹੋਣ ਦੀ ਨੀਂਹ ਪੈਂਦੀ ਹੈ। ਉਸ ਤੋਂ ਬਾਅਦ ਉਹ ਹੱਕ ਮੰਗਦਾ, ਜੇ ਨਹੀਂ ਹੁੰਦਾ ਫਿਰ ਉਹ ਪੰਚਾਇਤ ਕਰਦਾ। ਜੇ ਪੰਚਾਇਤ ਵੀ ਨਹੀਂ ਦਿੰਦੀ ਤੇ ਫਿਰ ਉਹ ਜਿਹੜਾ ਭਰਾ ਹੈ ਉਹ ਕੋਰਟ 'ਤੇ ਜਾਂਦਾ ਹੈ। ਤੇ ਜੇ ਦੋ ਭਰਾ ਵੀ ਆਪਣਾ ਘਰ ਦਾ ਤਮਾਸ਼ਾ ਵਿਖਾਉਂਦੇ ਨੇ, ਇਹਦੇ ਜ਼ਿੰਮੇਵਾਰ ਕੌਣ ਨੇ? ਇਹਦਾ ਜ਼ਿੰਮੇਵਾਰ ਵੱਡਾ ਹੁੰਦਾ ਜਿਹੜਾ ਛੋਟੇ ਭਰਾ ਨੂੰ ਹੱਕ ਨਹੀਂ ਦਿੰਦਾ। ਛੋਟਾ ਭਰਾ ਕੀ ਕਰੇਗਾ? ਉਹਦੇ ਮਾੜਾ ਹੈ, ਉਹਦੇ ਮੰਗੇਗਾ, ਕੋਰਟ 'ਚ ਵੀ ਜਾਏਗਾ, ਪੰਚਾਇਤ ਵੀ ਕਰੇਗਾ।
ਪਹਿਲਾਂ ਵੀ ਕੋਰਟ ਰਾਹੀਂ ਸਾਰਾ ਕੁਝ ਤੇ ਅਸੀਂ ਕਬਜ਼ਾ ਲੈ ਲਿਆ, ਤੇ ਹੁਣ ਵੀ ਕੋਈ ਮੁਸ਼ਕਲ ਆ ਰਹੀ ਤੇ ਕੋਰਟ ਰਾਹੀਂ ਉਹਨਾਂ ਲੋਕਾਂ ਕੋ ਪਿਆਰ ਨਾਲ ਦੇਣਾ ਦੇਣਾ ਨਹੀਂ ਕਿਉਂ?
ਇਸ ਤਰ੍ਹਾਂ ਜੀ ਤੁਸੀਂ ਕਿਉਂ ਕੋਰਟਾਂ ਸਾਨੂੰ ਵਾੜਦੇ ਹੋ? ਮੈਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਵੀ ਤਰਲਾ ਕਰਨਾ ਵਾ, ਪਹਿਲੋਂ ਵੀ ਕਰਦਾ ਰਿਹਾ।
ਪਹਿਲਾਂ ਵੜ ਚੁੱਕੇ ਨੇ ਤੁਸੀਂ ਕੋਰਟਾਂ ਰਾਹੀਂ।
ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਐਕਟ ਬਣਿਆ ਤੇ ਮੈਂ ਹੱਥ ਜੋੜੇ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਜੀ ਕੋਰਟਾਂ 'ਚ ਨਾ ਜਾਓ, ਲੱਖਾਂ ਰੁਪਏ ਸਾਡੇ ਖਰਾਬ ਹੋਣਗੇ, ਲੱਖਾਂ ਰੁਪਏ ਤੁਹਾਡੇ ਖਰਾਬ ਹੋਣਗੇ। ਤੇ ਆਪਾਂ ਹੁਣ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਬਿੱਲ ਪਾਸ ਹੋ ਚੁੱਕਾ ਹੈ, ਇਹ ਬਣ ਕੇ ਰਹਿਣੀ ਹੈ, ਬਣੇਗੀ, ਇਹਨੂੰ ਕੋਈ ਨਹੀਂ ਰੋਕ ਸਕਦਾ, ਤੇ ਤੁਸੀਂ ਸੁਪਰੀਮ ਕੋਰਟ ਨਾ ਜਾਓ। ਪਰ ਫਿਰ ਵੀ ਉਹਨਾਂ ਸਾਨੂੰ ਅੱਠ ਸਾਲ ਸੁਪਰੀਮ ਕੋਰਟ 'ਤੇ ਰਗੜਿਆ। ਤੁਸੀਂ ਮੁੱਢ ਕਿਉਂ ਨਹੀਂ ਪਕੜਦੇ ਵੀ ਇਹਦੇ ਜ਼ਿੰਮੇਵਾਰ ਕੌਣ ਨੇ? ਮੈਂ ਸਮਝਦਾ ਵਾਂ
ਕੌਣ ਹੈ ਜ਼ਿੰਮੇਵਾਰ?
ਪੈਸਾ ਤੇ ਸੰਗਤ ਦਾ ਖਰਾਬ ਹੋਇਆ ਨਾ ਜੀ,
ਜ਼ਿੰਮੇਵਾਰ ਕੌਣ ਹੈ ਜੀ?
ਇਹ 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 ਜ਼ਿੰਮੇਵਾਰ ਬਾਦਲ ਪਰਿਵਾਰ।
ਪੈਸਾ ਤੇ ਸੰਗਤ ਦਾ ਖਰਾਬ ਹੋਇਆ ਜੀ, ਨਾ ਤਾਂ ਸ਼੍ਰੋਮਣੀ ਕਮੇਟੀ ਦਾ ਖਰਾਬ ਹੋਇਆ ਨਾ ਹਰਿਆਣਾ ਦਾ।
ਇਹ ਫਿਰ ਇਹ ਬਾਦਲ ਸਾਹਿਬ ਤੋਂ ਪੁੱਛੋ ਕਿਹਨਾਂ ਖਰਾਬ ਕੀਤਾ, ਮੈਂ ਤੇ ਨਹੀਂ ਖਰਾਬ ਕੀਤਾ।
Jhinda ਸਾਹਿਬ, ਇਹ ਸਿਆਸੀ Jhinda ਸਾਹਿਬ, ਇਹ ਸਿਆਸੀ ਗੱਲਾਂ ਹੋ ਗਈਆਂ, ਹੁਣ ਥੋੜ੍ਹੀਆਂ ਧਾਰਮਿਕ ਕਰ ਲਈਏ।
ਅੱਗੇ ਉਹ ਲੱਗੇ ਨੇ, ਹੁਣ ਵੀ ਉਹ ਅੱਗੇ ਲੱਗਣਗੇ।
ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ, ਉਹਦੇ ਨਾਲ ਹਰਿਆਣੇ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਕਈ ਸਥਾਨ ਨੇ। ਕੋਈ ਪ੍ਰੋਗਰਾਮ ਹਰਿਆਣਾ ਕਮੇਟੀ ਵੀ ਕਰ ਰਹੀ ਹੈ ਜਾਂ ਸਿਰਫ ਸ਼੍ਰੋਮਣੀ ਕਮੇਟੀ ਹੀ ਇਹ ਪ੍ਰੋਗਰਾਮ ਬਣਾਈ?
ਇਸ ਤਰ੍ਹਾਂ ਜੀ ਕੱਲ੍ਹ ਹੀ ਮੇਰੀ ਮੀਟਿੰਗ ਸੀ ਸਾਡੀ। ਇੱਕ ਤਾਂ ਹਰਿਆਣਾ ਸਰਕਾਰ ਮਨਾ ਰਹੀ ਹੈ ਸਾਢੇ ਤਿੰਨ ਸੌ ਸਾਲਾਂ, ਉਹਦੇ ਵਿੱਚ ਉਹ ਸਹਿਯੋਗ ਲਈ ਲੈ ਰਹੀ ਹੈ ਹਰਿਆਣਾ ਸਰਕਾਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਉਹਨਾਂ ਫੁੱਲ ਫਲੈਸ਼ ਇਹ ਕਿਹਾ ਹੈ ਕਿ ਕੁਝ ਦਸ ਕੁ ਕਰੋੜ ਰੁਪਈਆ ਉਹਨਾਂ ਸਰਕਾਰ ਨੇ ਰੱਖਿਆ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਆਪਣੇ ਰੂਟ ਸਾਨੂੰ ਬਣਾ ਕੇ ਦੇਵੇਗੀ ਤੇ ਉਹਨਾਂ ਤੇ ਆਪਾਂ ਜਿਹੜੀਆਂ ਯਾਤਰਾ ਕੱਢਣੀਆਂ ਨੇ, ਚਾਰ ਯਾਤਰਾ ਨਿਕਲਣਗੀਆਂ, ਇੱਕ ਜਿਵੇਂ ਡੱਬਵਾਲੀ ਤੋਂ ਲੈ ਕੇ, ਇੱਕ ਇੱਧਰੋਂ ਯਮੁਨਾ ਨਗਰ ਤੋਂ ਲੈ ਕੇ, ਇੱਕ ਫਤਿਹਾਬਾਦ ਗੁੜਗਾ ਫਰੀਦਾਬਾਦ ਗੁੜਗਾਵਾਂ ਤੋਂ ਲੈ ਕੇ ਤੇ ਇੱਕ ਕਾਲਕਾ ਤੋਂ ਲੈ ਕੇ, ਜਿਹੜੀ ਚੌਦਾਂ ਤਰੀਕ ਰਾਤ ਚੌਵੀ ਤਰੀਕ ਰਾਤ ਨੂੰ ਕੁਰੂਕਸ਼ੇਤਰ ਚਾਰੇ ਯਾਤਰਾ ਪਹੁੰਚਣੀ ਹੈ। ਉਹ ਤਾਂ ਹਰਿਆਣਾ ਸਰਕਾਰ ਮਨਾ ਰਹੀ ਹੈ ਆਪਣੇ ਲੈਵਲ ਤੇ ਉੱਤੇ, ਤੇ ਉਹਦੇ ਵਿੱਚ ਉਹਨਾਂ ਟੀਚਾ ਇਹ ਰੱਖਿਆ ਕਿ ਜੋ ਖਰਚਾ ਹੋਵੇਗਾ ਹਰਿਆਣਾ ਇਹ ਸਰਕਾਰ ਕਰੇਗੀ। ਮੈਂ ਕੱਲ੍ਹ ਉਹਨਾਂ ਕੋਲ ਮੰਗ ਕੀਤੀ ਹੈ ਇੱਕ ਕਿ ਤਿੰਨ ਏਕੜ ਜ਼ਮੀਨ ਜੀਟੀ ਰੋਡ ਦੇ ਉੱਤੇ ਹਰਿਆਣਾ ਸਰਕਾਰ ਨੇ ਹਰੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਊਜ਼ੀਅਮ ਬਣਾਉਣ ਵਾਸਤੇ ਦਿੱਤੀ ਹੈ। ਉਹਦੇ ਵਿੱਚ ਮੈਂ ਮੰਗ ਕੀਤੀ ਹੈ ਕਿ ਸਾਢੇ ਤਿੰਨ ਸੌ ਸਾਲਾ ਮਨਾਉਣ ਵਾਸਤੇ ਇੱਕ ਜਿਸ ਤਰ੍ਹਾਂ ਸਾਡਾ ਖਾਲਸਾ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਉੱਚਾ ਮੀਨਾਰ ਦੇ ਰੂਪ ਵਿੱਚ ਬਣਿਆ, ਉਸੇ ਤਰ੍ਹਾਂ ਹੀ ਸਾਢੇ ਤਿੰਨ ਸੌ ਫੁੱਟ ਉੱਚਾ ਸਾਡਾ ਇੱਕ ਦਸਾਂ ਗੁਰੂਆਂ ਦਾ ਇਹ ਉੱਚਾ ਮੀਨਾਰ ਬਣਨਾ ਚਾਹੀਦਾ, ਜਿਹਦੀ ਉਚਾਈ ਸਾਢੇ ਤਿੰਨ ਸੌ ਫੁੱਟ ਹੋਣੀ ਚਾਹੀਦੀ ਹੈ ਤੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਦਾ ਉਹਦੇ ਵਿੱਚ ਜੀਵਨੀ ਲਿਖੀ ਜਾਏ, ਸਿੱਖ ਇਤਿਹਾਸ ਲਿਖਿਆ ਜਾਏ, ਤਾਂ ਕਿ ਇਹ ਆਉਣ ਵਾਲੇ ਲੋਕ ਜਿਹੜੇ ਨੇ ਉਹ ਇੱਕ ਪਰਯਟਕ ਸਥਲ ਬਣ ਸਕੇ। ਜੇ ਕੁਰੂਕਸ਼ੇਤਰ ਦੇ ਇੱਕ ਧਾਰਮਿਕ ਨਗਰੀ ਵਿੱਚ ਆਉਣ ਤੇ ਉਹ ਜਿਹੜਾ ਮਿਊਜ਼ੀਅਮ ਹੈ ਸਾਢੇ ਤਿੰਨ ਸੌ ਫੁੱਟ ਉੱਚਾ, ਜਿਹਦੇ ਪੰਜਾਹ ਫੁੱਟ ਉੱਚਾ ਖੰਡਾ ਹੋਣਾ ਚਾਹੀਦਾ, ਤੇ ਉਹ ਆਣ ਕੇ ਪਾਰਕ ਬਣਿਆ ਹੋਵੇ ਤੇ ਵਿੱਚ ਉਹ ਮਿਊਜ਼ੀਅਮ ਬਣਿਆ ਹੋਵੇ ਤੇ ਸਾਢੇ ਤਿੰਨ ਸੌ ਫੁੱਟ ਦਾ ਉਚਾਈ ਉਹਦੀ ਹੋਣੀ ਚਾਹੀਦੀ ਹੈ। ਉਹ ਮੈਂ ਕੱਲ੍ਹ ਪ੍ਰਪੋਜ਼ਲ ਰੱਖੀ ਹੈ, ਸਰਕਾਰ ਮੇਰੀ ਪ੍ਰਪੋਜ਼ਲ ਨੂੰ ਮੰਨਿਆ, ਉਹਦੇ ਵਿਚਾਰ ਕਰ ਰਹੀ ਹੈ। ਦੂਜਾ ਮੈਂ ਉਹਨਾਂ ਨੂੰ ਕਿਹਾ ਕਿ ਕੱਲ੍ਹ ਮੇਰੇ ਸਾਹਮਣੇ ਅੰਗਰੇਜ਼ੀ ਵਿੱਚ ਉਹਨਾਂ ਇੱਕ ਬੁੱਕ ਛਾਪੀ ਸੀ, ਪ੍ਰੋਗਰਾਮ ਛਾਪੇ ਸਨ ਸੀ ਐਮ ਸਾਹਿਬ ਤੇ ਅਸੀਂ ਸਾਰੇ ਇਕੱਠੇ ਬੈਠੇ ਸਾਂ, ਸਾਰੇ ਮੈਂਬਰ ਸਾਹਿਬਾਨ ਇਕੱਠੇ ਬੈਠੇ ਸਨ, ਤਿੰਨ ਸੌ ਦੀ ਸੰਖਿਆ 'ਚ ਅਸੀਂ ਸਾਰੇ ਇਕੱਠੇ ਹੋਏ, ਮੰਤਰੀ ਵੀ ਸਾਰੇ ਉੱਥੇ ਹਾਜ਼ਰ ਸਨ। ਮੈਂ ਕਿਹਾ ਵੀ ਅੱਜ ਤੋਂ ਬਾਅਦ ਗੁਰਪੁਰਬ ਜਿੰਨੇ ਮਨਾਉਣੇ ਨੇ, ਭਾਵੇਂ ਪ੍ਰਕਾਸ਼ ਉਤਸਵ ਹੋਵੇ, ਭਾਵੇਂ ਸੰਤ ਮਹਾਤਮਾ ਦਾ ਹੋਵੇ, ਭਾਵੇਂ ਸ਼ਹੀਦੀ ਪੁਰਬ ਹੋਵੇ, ਭਾਵੇਂ ਜੋਤੀ ਜੋਤ ਸਮਾਨ ਦਾ ਟਾਈਮ ਵਕਤ ਹੋਵੇ, ਇਹ ਅੰਗਰੇਜ਼ੀ ਵਿੱਚ ਨਹੀਂ ਹੋਣਾ ਚਾਹੀਦਾ, ਇਹ ਪੰਜਾਬੀ ਵਿੱਚ ਹੋਣਾ ਚਾਹੀਦਾ। ਤੇ ਜੇ ਪੰਜਾਬੀ ਵਿੱਚ ਕਿਤੇ ਦਿੱਕਤ ਆਉਂਦੀ ਹੈ ਤੇ ਨਾਲ ਹਰਿ ਹਰਿਆਣੇ ਵਾਸਤੇ ਹਿੰਦੀ ਵਿੱਚ ਛਾਪ ਸਕਦੇ ਹੋ, ਅੰਗਰੇਜ਼ੀ ਵਿੱਚ ਛਾਪਣਾ ਬੰਦ ਕਰੋ। ਮੈਂ ਪੁਰਜ਼ੋਰ ਵਿਰੋਧ ਕੀਤਾ ਵੀ ਅੰਗਰੇਜ਼ੀ ਵਿੱਚ ਨਾ ਛਾਪ ਕੇ ਹਿੰਦੀ ਪੰਜਾਬੀ ਵਿੱਚ ਹੋਣਾ ਚਾਹੀਦਾ। ਤੇ ਮੈਂ ਪੰਜਾਬ ਦੇ ਭਰਾਵਾਂ ਨੂੰ ਵੀ ਇਹ ਕਹਾਂਗਾ ਕਿ ਤੁਸੀਂ ਆਪਣੀ ਸਹੂਲਤ ਵਾਸਤੇ ਤੁਹਾਡੀ ਵੀ ਆਬਾਦੀ ਪਚਵੰਜਾ ਤੇ ਪੰਤਾਲੀ ਦੇ ਹਿਸਾਬ ਵਿੱਚ ਹਿੰਦੂ ਪਰਿਵਾਰ ਵਾਸਤੇ ਨੇ, ਪੰਜਾਬੀ ਤੇ ਹਿੰਦੀ ਨੂੰ ਮੁੱਖ ਰੱਖਿਆ ਜਾਏ, ਨਾ ਕਿ ਅੰਗਰੇਜ਼ੀ ਨੂੰ ਮੁੱਖ ਰੱਖਿਆ ਜਾਏ, ਕਿਉਂਕਿ ਅੰਗਰੇਜ਼ਾਂ ਨੇ ਜਿਸ ਭਾਸ਼ਾ ਨੂੰ ਜਿਹੜਾ ਵਰਲਡ ਦੇ ਵਿੱਚ ਇੰਟਰਨੈਸ਼ਨਲ ਭਾਸ਼ਾ ਹੋਵੇਗੀ, ਰਾਜ ਉਹਨਾਂ ਦਾ ਹੋਵੇਗਾ। ਅੰਗਰੇਜ਼ ਲੋਕ ਆ ਕੇ ਸਾਨੂੰ ਹਿੰਦੁਸਤਾਨ ਦੇ ਲੋਕਾਂ ਨੂੰ ਮਜਬੂਰ ਕਰਕੇ ਸਾਨੂੰ ਅੰਗਰੇਜ਼ੀ ਵੀ ਆਈ ਪੀ ਕਲਚਰ ਦੇ ਗਏ, ਜਿਹਦੇ ਕਰਕੇ ਅੱਜ ਅੰਗਰੇਜ਼ ਰਾਜ ਪਏ ਕਰਦੇ ਨੇ। ਮੈਂ ਤਾਂ ਮੰਗ ਕਰਾਂਗਾ, ਅਮਿਤ ਸ਼ਾਹ ਨੂੰ ਲੈਟਰ ਲਿਖਿਆ ਹੈ ਕਿ ਇੱਕ ਸੈਮੀਨਾਰ ਹੋਣਾ ਚਾਹੀਦਾ ਹਿੰਦੁਸਤਾਨ ਦੇ ਭਾਸ਼ਾ ਦੇ ਉੱਤੇ ਕਿ ਪੰਜਾਬੀ ਨੈਸ਼ਨਲ ਭਾਸ਼ਾ ਮੰਨਿਆ ਜਾਣਾ ਚਾਹੀਦਾ, ਹੋਰ ਕਿਸੇ ਭਾਸ਼ਾ ਨਹੀਂ ਮੰਨਿਆ ਜਾਂਦਾ। ਇਹਦੇ ਤੇ ਸੈਮੀਨਾਰ ਕਰਵਾ ਕੇ ਵੇਖ ਲਓ ਜੇ, ਕਿਉਂਕਿ ਮੈਨੂੰ ਮਾਣ ਹੈ ਆਪਣੀ ਗੁਰਮੁਖੀ ਪੰਜਾਬੀ ਭਾਸ਼ਾ ਦਾ, ਉਹਦਾ ਕਾਰਨ ਇੱਕ ਬਹੁਤ ਵੱਡਾ ਹੈ। ਮੈਂ ਇੰਟਰਨੈਸ਼ਨਲ ਲੈਵਲ ਤੇ ਹੀ ਮੰਗ ਕਰਦਾ ਹਾਂ ਯੂ ਐਨ ਓ ਕੋਲੋਂ ਕਿ ਇੰਟਰਨੈਸ਼ਨਲ ਭਾਸ਼ਾ ਜਿਹੜੀ ਹੋਣੀ ਚਾਹੀਦੀ ਉਹ ਪੰਜਾਬੀ ਹੋਣੀ ਚਾਹੀਦੀ, ਹੋਰ ਕੋਈ ਨਹੀਂ ਹੋਣੀ ਚਾਹੀਦੀ। ਉਹਦਾ ਇੱਕ ਕਾਰਨ ਹੈ ਕਿ ਸੱਤ ਮੰਜ਼ਲੀ ਅਮਰੀਕਾ ਵਾਲਿਆਂ ਨੇ ਇੱਕ ਸਟੋਰੀ ਬਣਾਈ ਹੈ, ਉਹਦੇ ਵਿੱਚ ਸਾਰੇ ਗ੍ਰੰਥ ਰੱਖੇ ਗਏ ਨੇ ਧਾਰਮਿਕ, ਪਰ ਗੁਰੂ ਗ੍ਰੰਥ ਸਾਹਿਬ ਨੂੰ ਪਹਿਲੇ ਨੰਬਰ ਤੇ ਸਭ ਤੋਂ ਸੱਤਵੀਂ ਮੰਜ਼ਿਲ ਤੇ ਰੱਖਿਆ ਗਿਆ। ਜੇ ਗੁਰੂ ਗ੍ਰੰਥ ਸਾਹਿਬ ਸਾਡੇ ਸਭ ਤੋਂ ਵੱਡੇ ਧਾਰਮਿਕ ਪਵਿੱਤਰ ਗ੍ਰੰਥ ਨੇ ਦੁਨੀਆ ਦੇ ਵਿੱਚ, ਤੇ ਉਹ ਗੁਰਮੁਖੀ ਤੇ ਪੰਜਾਬੀ ਵਿੱਚ ਲਿਖੇ ਗਏ ਨੇ, ਤੇ ਫਿਰ ਸਾਡੀ ਭਾਸ਼ਾ ਨੂੰ ਪਹਿਲਾ ਦਰਜਾ ਕਿਉਂ ਨਹੀਂ ਦਿੱਤਾ ਜਾਂਦਾ? ਇਸ ਕਰਕੇ ਸਾਰੀਆਂ ਭਾਸ਼ਾਵਾਂ 'ਚ ਥੱਲੇ ਨੇ ਤੇ ਪੰਜਾਬੀ ਭਾਸ਼ਾ ਇੰਟਰਨੈਸ਼ਨਲ ਭਾਸ਼ਾ ਦਾ ਦਰਜਾ ਮਿਲਣਾ ਚਾਹੀਦਾ। ਤੇ ਹਰਿਆਣਾ ਹਿੰਦੁਸਤਾਨ ਦੇ ਵਿੱਚ ਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ। ਨਹੀਂ, ਮੈਂ ਸ਼ਰੇਆਮ ਅੱਜ ਧਾਮੀ ਸਾਹਿਬ ਨੂੰ ਕਹਾਂਗਾ, ਸਾਰੇ ਪੰਜਾਬ ਦੇ ਲੋਕਾਂ ਨੂੰ ਕਹਾਂਗਾ, ਸ਼੍ਰੋਮਣੀ ਕਮੇਟੀ ਨੂੰ ਕਹਾਂਗਾ, ਭਾਵੇਂ ਅਸੀਂ ਮਾੜੇ ਹਾਂ, ਸਾਡੇ ਕੋਲ ਕਮਰੇ ਨਹੀਂ, ਸ਼੍ਰੋਮਣੀ ਕਮੇਟੀ ਦੇ ਇੱਕ ਸੌ ਪਚਵੰਜਾ ਦਾ ਹਾਊਸ ਕਿਤੇ ਵਿਜ਼ਿਟ ਕਰਨ ਆ ਜਾਏ, ਕੁਰੂਕਸ਼ੇਤਰ ਆ ਜਾਏ, ਭਾਵੇਂ ਮੈਨੂੰ ਰੈਸਟ ਹਾਊਸ ਬੁੱਕ ਕਰਨੇ ਪੈਣ, ਕਿਸੇ ਕੋਲ ਪੈਸਾ ਨਹੀਂ ਲਿਆ ਜਾਏਗਾ, ਫ੍ਰੀ ਆਫ ਕੋਸਟ। ਲੰਗਰ ਵੀ ਵਧੀਆ ਦਿਆਂਗੇ, ਰਹਿਣ ਦਾ ਪ੍ਰਬੰਧ ਵੀ ਕਰਾਂਗੇ, ਪਰ ਇੱਕ ਨਵਾਂ ਪੈਸਾ ਨਹੀਂ ਕਿਸੇ ਕੋਲ ਲਿਆ ਜਾਏਗਾ।